ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸੁੰਦਰ ਲਿਖਾਈ ਦੇ ਅਭਿਆਸ ਲਈ ਹਾਹਾ, ਰਾਰਾ ਤੇ ਗੱਗਾ ਅੱਖਰਾਂ ਦੀ ਬਣਤਰ ਬਾਰੇ। ਆਪਾਂ ਸਲੀਪਿੰਗ ਲਾਈਨ ਲਗਾਵਾਂਗੇ। ਸਟੈਪ ਇੱਕ, ਸਲੀਪਿੰਗ ਲਾਈਨ। ਉਸ ਤੋਂ ਬਾਅਦ ਚ ਨੀਚੇ ਨੂੰ ਸਟੈਂਡਿੰਗ ਲਾਈਨ ਦਿੰਦਿਆਂ ਹਲਕਾ ਜਿਹਾ ਕਰਵ ਦੇਵਾਂਗੇ। ਇਸ ਦਾ ਤੀਸਰਾ ਸਟੈਪ, ਆਮ ਤੌਰ ਤੇ ਆਪਾਂ ਹਾਹੇ ਨੂੰ ਇਸ ਤਰ੍ਹਾਂ ਉੱਪਰ ਨੂੰ ਲੈ ਕੇ ਜਾਂਦੇ ਹਾਂ, ਪਰ ਜਦੋਂ ਤੁਸੀਂ ਡਿਪ ਪੈਨ ਸੈੱਟ ਜਾਂ ਕੈਲੀਗ੍ਰਾਫੀ ਨਾਲ ਕਰ ਰਹੇ ਹੋ ਤਾਂ ਉਸ ਟਾਈਮ ਤੁਸੀਂ ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਕਿ ਤੁਸੀਂ ਇਸ ਸਟੈਪ ਨੂੰ ਉੱਪਰ ਨੂੰ ਨਹੀਂ ਲੈ ਕੇ ਜਾਣਾ, ਸਗੋਂ ਤੀਸਰਾ ਸਟੈਪ ਤੁਹਾਡਾ ਇਸ ਕਰਵ ਤੋਂ ਸ਼ੁਰੂ ਹੋਵੇਗਾ, ਅੱਧ ਤੋਂ ਥੋੜ੍ਹਾ ਜਿਹਾ ਨੀਚੋਂ ਸ਼ੁਰੂ ਹੋ ਕੇ ਅੱਧ ਤੋਂ ਥੋੜ੍ਹਾ ਜਿਹਾ ਉੱਪਰ ਵੱਲ ਜਾਏਗਾ। ਚੌਥਾ ਸਟੈਪ, ਇਸ ਕਰਵ ਨੂੰ ਜਿੱਥੋਂ ਤੁਸੀਂ ਸਟਾਰਟ ਕੀਤਾ ਸੀ ਉਸ ਦੇ ਐਂਡ ਹਿੱਸੇ ਨੂੰ ਦੂਸਰੇ ਐਂਡ ਦੇ ਨਾਲ ਮਿਲਾ ਦਿਓ। ਇਹ ਤੁਹਾਡਾ ਅੱਖਰ ਹਾਹਾ ਤਿਆਰ ਹੈ। ਇਸੇ ਨਾਲ ਰਲਦੀ ਮਿਲਦੀ ਬਣਤਰ ਵਾਲਾ ਅੱਖਰ ਹੈ ਅੱਖਰ ਰਾਰਾ। ਜੇ ਤੁਸੀਂ ਪਾਰਕਰ ਪੈਨ ਜਾਂ ਸਕਾਈ ਗੋਲਡ ਪੈਨ ਯੂਜ਼ ਕਰ ਰਹੇ ਹੋ ਤਾਂ ਉਹਨਾਂ ਦੇ ਟਿਪ ਨੂੰ ਤੁਸੀਂ ਇਸ ਤਰੀਕੇ ਨਾਲ ਪੰਤਾਲੀ ਡਿਗਰੀ ਦੇ ਐਂਗਲ ਤੋਂ ਹੀ ਸ਼ੁਰੂ ਕਰਨਾ ਹੈ। ਬਿਲਕੁਲ ਹਾਹੇ ਦੇ ਵਾਂਗ ਅੱਖਰ ਗੱਗਾ, ਇੱਥੇ ਤੁਸੀਂ ਥੋੜ੍ਹਾ ਕਰਵ ਦੇ ਕੇ ਛੱਡ ਦੇਣਾ ਹੈ। ਤੀਸਰਾ ਸਟੈਪ, ਜੋ ਹਾਹੇ ਵਾਂਗੂ ਆਪਾਂ ਅੱਧ ਤੋਂ ਇੱਕ ਦੋ ਡਾਟ ਨੀਚਿਓਂ ਆਪਾਂ ਇਹ ਕਰਵ ਸ਼ੁਰੂ ਕਰਨਾ ਹੈ, ਹਲਕਾ ਕਰਵ, ਤੇ ਫਿਰ ਇਹਨੂੰ ਸਲੀਪਿੰਗ ਲਾਈਨ 'ਚ ਬਦਲਦੇ ਹੋਏ ਦੂਸਰੇ ਹਿੱਸੇ ਨਾਲ ਮਿਲਾ ਦੇਣਾ ਹੈ। ਜੋ ਇਸ ਦਾ ਨੈਕਸਟ ਸਟੈਪ ਹੈਗਾ, ਉਹ ਤੁਸੀਂ ਇਹ ਜੋ ਕਰਵ ਇੱਥੋਂ ਸਟਾਰਟ ਕੀਤਾ ਸੀ, ਇਸ ਕਰਵ ਨੂੰ ਜੋ ਇਹ ਕਰਵ ਇੱਥੇ ਖਤਮ ਹੋਇਆ, ਇਸ ਕਰਵ ਦੇ ਨਾਲ ਮਿਲਾ ਦੇਣਾ ਹੈ। ਅੱਗੇ ਆਪਾਂ ਅੱਖਰ ਰਾਰੇ ਦੀ ਬਣਤਰ ਕਲੀਅਰ ਕਰਦੇ ਹਾਂ। ਪਹਿਲਾਂ ਉਹੀ ਸਟੈਪ, ਸਲੀਪਿੰਗ ਲਾਈਨ, ਫਿਰ ਸਟੈਂਡਿੰਗ ਲਾਈਨ ਲਗਾਉਂਦੇ ਹੋਏ ਨੀਚੇ ਨੂੰ ਥੋੜ੍ਹਾ ਕਰਵ ਦੇਣਾ ਹੈ। ਉਸ ਤੋਂ ਬਾਅਦ 'ਚ ਅੱਧ ਤੋਂ ਉੱਪਰ ਜਾ ਕੇ ਥੋੜ੍ਹਾ ਉੱਪਰ ਅੱਧ ਤੋਂ ਕਰਵ ਦਿੰਦੇ ਹੋਏ ਉਹਨੂੰ ਸਲੀਪਿੰਗ ਲਾਈਨ ਵਿੱਚ ਬਦਲ ਦੇਣਾ ਹੈ। ਹੁਣ ਜਿੱਥੋਂ ਕਰਵ ਤੁਸੀਂ ਸਟਾਰਟ ਕੀਤਾ ਸੀ, ਉਸ ਕਰਵ ਨੂੰ ਜਿੱਥੇ ਦੂਸਰਾ ਕਰਵ ਖਤਮ ਹੋਇਆ ਸੀ ਉਸ ਕਰਵ ਦੇ ਨਾਲ ਮਿਲਾ ਦੇਣਾ ਹੈ। ਇਹ ਹੈ ਤੁਹਾਡਾ ਅੱਖਰ ਰਾਰਾ। ਜੋ ਟੈਕਨੀਕਲ ਪੁਆਇੰਟ ਜਾਂ ਟੈਕਨੀਕਲ ਚੇਂਜ ਹੈ, ਉਹ ਇਸ ਜਗ੍ਹਾ ਤੇ ਹੈ, ਕਿਉਂਕਿ ਆਪਾਂ ਆਮ ਤੌਰ ਤੇ ਰਾਰਾ ਸਿੱਧਾ ਸ਼ੁਰੂ ਕਰਦੇ ਹਾਂ ਤੇ ਇਸ ਜਗ੍ਹਾ ਨੂੰ ਸਿੱਧੀ ਇੱਧਰ ਮਿਲਾ ਦਿੰਦੇ ਹਾਂ, ਪਰ ਕਲਮ ਨਾਲ ਲਿਖਦਿਆਂ ਜਾਂ ਡਿਪ ਪੈਨ ਸੈੱਟ ਨਾਲ ਲਿਖਦਿਆਂ ਜਾਂ calligraphy pen set, Parker pen ਨਾਲ ਲਿਖਦਿਆਂ ਆਪਾਂ ਰਾਰਾ ਇਸ ਜਗ੍ਹਾ ਤੋਂ ਸ਼ੁਰੂ ਕਰਾਂਗੇ ਤੇ ਇੱਧਰ ਨੂੰ ਲਿਜਾ ਕੇ ਮਿਲਾਵਾਂਗੇ। ਫਿਰ ਜੋ ਇਹ ਪੁਆਇੰਟ ਜਿੱਥੇ ਤੁਸੀਂ ਕਰਵ ਛੱਡਿਆ ਸੀ, ਉਸ ਕਰਵ ਨੂੰ ਦੂਸਰੇ ਕਰਵ ਦੇ ਨਾਲ ਇਸ ਤਰੀਕੇ ਨਾਲ ਮਿਲਾ ਦਿਆਂਗੇ, ਤਾਂ ਤੁਹਾਡਾ ਅੱਖਰ ਰਾਰਾ ਬਹੁਤ ਸੋਹਣਾ ਬਣ ਕੇ ਆਏਗਾ।